ਸਤਿ ਸ਼੍ਰੀ ਅਕਾਲ ਦੋਸਤੋ, PB32 Nawanshahr ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਸਾਡੇ ਨਾਲ ਸਾਡੇ ਤੇ ਤੁਹਾਡੇ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਵੀ ਮੌਜੂਦ ਨੇ। ਕੁਝ ਸਵਾਲਾਂ ਦੇ ਜਵਾਬ ਲਵਾਂਗੇ, ਕੁਝ ਚਰਚਾ ਕਰਾਂਗੇ ਗੱਲਾਂ ਬਾਤਾਂ ਤੇ। ਆਓ ਪਹਿਲਾਂ ਸਵਾਗਤ ਕਰੀਏ ਉਹਨਾਂ ਦਾ। ਸਵਾਗਤ ਹੈ ਸੂਰੀ ਸਾਹਿਬ।
ਬਹੁਤ ਸ਼ੁਕਰੀਆ ਜੀ। ਜੀ
ਸੂਰੀ ਸਾਹਿਬ, ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਇੱਕ ਪੁੱਤ ਨੇ ਆਪਣੇ ਪਿਓ ਦਾ ਹੀ ਕਤਲ ਕਰਤਾ। ਕੀ ਹੈ ਪੂਰਾ ਮਸਲਾ ਇਹ?
ਦੇਖੋ, rakesh sabi, ਇੱਕ ਕਹਾਵਤ ਵੀ ਆ, ਕਹਿੰਦੇ ਕਿ 100 ਦੁੱਧ ਇੱਕ ਘਿਓ, 100 ਚਾਚਾ ਇੱਕ ਪਿਓ।
ਹੂੰ
ਮਤਲਬ ਕਈ ਵੇਲੇ ਲੋਕੀ ਦੌਲਤ ਦੇ ਨਸ਼ੇ ਵਿੱਚ ਜਾਂ ਮਾੜੇ ਕੰਮਾਂ 'ਚ ਪੈ ਕੇ, ਮਾੜੇ ਕੰਮਾਂ ਦਾ ਵੀ ਨਸ਼ਾ ਹੁੰਦਾ ਨਾ, ਇੱਕ ਲੱਤ ਲੱਗ ਜਾਂਦੀ ਆ, ਐਡਿਕਟਡ ਹੋ ਜਾਂਦੇ ਆ, ਉਹਦੇ ਵਿੱਚ ਭੁੱਲ ਜਾਂਦੇ ਰਿਸ਼ਤੇ ਨਾਤਿਆਂ ਨੂੰ।
ਜੀ। ਹੂੰ
ਔਰ ਜੇ ਬੱਚੇ ਕੀਮਤੀ ਹੁੰਦੇ ਆ ਤਾਂ ਮਾਂ ਪਿਓ ਬਹੁਤ ਉਸ ਤੋਂ ਵੀ ਕਿਤੇ ਜ਼ਿਆਦਾ ਗੁਣਾ ਕੀਮਤੀ ਹੁੰਦੇ, ਕਿਉਂਕਿ ਮਾਂ ਪਿਓ ਬਣਨ ਤੋਂ ਬਾਅਦ ਹੀ ਪਤਾ ਲੱਗਦਾ ਕਿ ਮਾਂ ਪਿਓ ਬੱਚਿਆਂ ਲਈ ਕੀ ਕੁਝ ਕਰਦੇ ਆ। ਹੁਣ ਤੁਸੀਂ ਵੀ ਦੋ ਧੀਆਂ ਦੇ ਪਿਤਾ ਹੋ, ਮੇਰੇ ਵੀ ਬੱਚੀ ਹੈ, ਤਾਂ ਹੁਣ ਪਤਾ ਲੱਗਦਾ ਕਿ ਸਾਡੇ ਮਾਂ ਪਿਓ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ।
ਹੂੰ ਜੀ, ਬਿਲਕੁਲ।
ਔਰ ਬੱਚੇ ਕਦੇ ਮਾਂ ਪਿਓ ਦਾ ਦੇਣਾ ਦੇ ਨਹੀਂ ਸਕਦੇ। ਪਰ ਜਿਹੜੀ ਇਹ ਖਬਰ ਹੈ rakesh sabi, ਦੱਸਿਆ ਜਾਂਦਾ ਕਿ ਪਹਿਲਾਂ ਇੱਕ ਨੌਜਵਾਨ ਪੁਲਿਸ ਨੂੰ ਦੱਸਦਾ ਹੈ ਕਿ ਜੀ ਉਹਦੇ ਪਿਤਾ ਨੂੰ ਮਰਾਲ ਕਲਾਂ ਪਿੰਡ ਦੇ ਕੋਲ ਗੱਡੀ ਰੋਕ ਕੇ ਕੋਈ ਆਰਮਡ ਦੇ ਨਾਲ, ਮਤਲਬ ਹਥਿਆਰਬੰਦ ਬੰਦੇ ਜਿਹੜੇ ਆਉਂਦੇ, ਇੰਟਰਸੈਪਟ ਕਰਦੇ ਆ, ਗੱਡੀ ਨੂੰ ਰੋਕਦੇ ਆ ਔਰ ਹਥਿਆਰ ਜਿਹੜਾ ਉਹਨਾਂ ਕੋਲ ਨਾਈਫ ਹੁੰਦਾ ਤੇ ਉਹਦੇ ਨਾਲ ਜਿਹੜਾ ਆ ਕਤਲ ਕਰ ਦਿੰਦੇ ਉਹਦੇ ਪਿਤਾ ਨੂੰ।
ਹੂੰ ਹੂੰ ਤੇ ਇੰਨੀ ਨਫ਼ਰਤ ਸੂਰੀ ਸਾਹਿਬ?
ਨਹੀਂ, ਨਫ਼ਰਤ ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਉਹ ਕਹਿੰਦੇ ਕਿ ਮੁੰਡਾ ਕਹਿੰਦਾ ਕਿ ਸ਼ਾਰਪ ਵੈਪਨ ਹੁੰਦਾ, ਜਿਹੜੇ ਆਉਂਦੇ ਆ ਮਾਸਕ ਵਾਲੇ ਬੰਦੇ ਆਉਂਦੇ ਆ।
ਹੂੰ ਹੂੰ ਜੀ।
ਪਰ rakesh sabi, ਇਹ ਨਫ਼ਰਤ ਦਾ ਮਾਮਲਾ ਨਹੀਂ ਆ, ਕਿਉਂਕਿ ਪੁਲਿਸ ਵੱਲੋਂ ਹੁਣ ਇਹ ਕਲੇਮ ਕੀਤਾ ਜਾ ਰਿਹਾ ਕਿ ਉਹਨਾਂ ਨੇ ਕੇਸ ਸੋਲਵ ਕਰ ਦਿੱਤਾ ਹੈ।
ਹੂੰ ਅੱਛਾ ਜੀ।
ਹੁਣ ਕੇਸ ਸੋਲਵ ਕਿਵੇਂ ਹੋਇਆ? ਉਹ ਇਹ ਆ ਕਿ ਪੁਲਿਸ ਦਾ ਕਹਿਣਾ ਕਿ ਨੌਜਵਾਨ ਨੇ ਆਪੇ, ਜਿਹਦਾ ਨਾਮ ਪਿਆਰਨੀਤ ਹੈ, ਪਿਤਾ ਦਾ ਨਾਮ ਲਾਭਜੀਤ ਸੀ, ਉਹਦੀ ਉਮਰ 54 ਸਾਲ ਸੀ, ਨੌਜਵਾਨ ਦੀ ਉਮਰ 29 ਸਾਲ ਹੈ, ਪੁੱਤਰ ਦੀ ਮਤਲਬ ਉਮਰ 29 ਸਾਲ ਹੈ।
ਹੂੰ
ਦੇਖੋ ਪਿਤਾ ਨੇ ਨਾਮ ਕਿੰਨੇ ਪਿਆਰ ਨਾਲ ਰੱਖਿਆ, ਪਿਆਰਨੀਤ, ਕਿ ਪਿਆਰ ਹੋਊਗਾ ਤਾਂ ਹੀ ਪਿਆਰਨੀਤ ਰੱਖਿਆ।
ਹੂੰ ਬਿਲਕੁਲ ਜੀ।
ਪਰ ਪੁੱਤਰ ਦੀ ਨੀਤ ਵਿਗੜ ਗਈ।
ਹੂੰ
ਹੁਣ ਪੁੱਤਰ ਨੇ, ਜੋ ਪੁਲਿਸ ਦਾ ਕਹਿਣਾ ਹੈ ਕਿ 25 ਲੱਖ ਰੁਪਇਆ ਗੈਂਬਲਿੰਗ ਵਿੱਚ, ਮਤਲਬ ਜੂਏ ਵਿੱਚ ਉਜਾੜ ਦਿੱਤਾ, ਜਿਸ ਦੇ ਕਰਕੇ ਉਹ ਡਰ ਸੀ ਕਿ ਪਿਤਾ ਨੂੰ ਕਿਤੇ ਪਤਾ ਨਾ ਲੱਗ ਜਾਵੇ।
ਹੂੰ
ਪੁੱਤਰ ਨੇ ਆਪਣੇ ਪਿਤਾ ਨੂੰ ਇਹ ਕਿਹਾ ਸੀਗਾ ਜੀ ਕਿ ਬਾਪੂ ਜੀ, ਮੈਂ ਪੈਸੇ ਕਿਸੇ ਬਿਜ਼ਨਸ ਚ ਲਾਤੇ ਆ ਤੇ ਫਸ ਗਏ।
ਹੂੰ ਅੱਛਾ।
ਔਰ ਫਸੇ ਨਹੀਂ ਸੀਗੇ ਉਹ ਪੈਸੇ, ਉਹ ਗੈਂਬਲਿੰਗ ਚ ਹਾਰ ਚੁੱਕਾ ਸੀ, ਡਰ ਸੀ ਜਿਹਦੇ ਕਰਕੇ ਉਹਨੇ ਪਿਤਾ ਦਾ ਗਲਾ ਕੱਟ ਦਿੱਤਾ। ਹੁਣ ਪੁਲਿਸ ਦਾ ਕਹਿਣਾ ਹੈ ਕਿ ਉਹ ਜਿਹੜਾ ਨਾਈਫ ਹੈ ਜਿਹਨਾਂ ਗਲਾ ਕੱਟਿਆ ਸੀਗਾ, ਉਹ ਵੀ ਬਰਾਮਦ ਕਰ ਲਿਆ। ਤਾਂ ਆਪਾਂ ਪਰਿਵਾਰਕ ਮੈਂਬਰਾਂ ਨੂੰ ਦੱਸ ਦਈਏ ਕਿ ਨਹਿਰੂ ਗੇਟ ਦੇ ਕੋਲ ਪਹੁੰਚ ਗਏ, ਤਾਂ ਗੱਡੀ ਡਿੱਕ ਡੋਲੇ ਜੇ ਖਾਰੀ ਆ। ਤੁਸੀਂ ਇਹ ਨਾ ਸਮਝਿਓ ਕਿ ਅਸੀਂ ਸਟੂਡੀਓ 'ਚ ਬੈਠੇ ਆ ਤਾਂ ਵੀ ਸਾਡਾ ਸਕਰੀਨ ਹਿੱਲੀ ਜਾਂਦੀ ਹੈ, ਕੈਮਰਾਮੈਨ ਦਾ ਹੱਥ ਨਹੀਂ ਹਿੱਲ ਰਿਹਾ, ਇਹ ਟੋਇਆਂ ਕਰਕੇ ਜਿਹੜੀ ਆ ਗੱਡੀ ਹਿੱਲ ਰਹੀ ਹੈ। ਔਰ ਪੁਲਿਸ ਦਾ ਕਹਿਣਾ ਜੀ ਕਿ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਿਆ ਕਿ ਨੌਜਵਾਨ ਨੇ ਗੈਂਬਲਿੰਗ 'ਚ ਪੈਸੇ ਗਵਾਤੇ ਸੀਗੇ। ਉਹਨੇ ਆਪਣੇ ਪਿਤਾ ਨੂੰ ਕਿਹਾ ਸੀ ਕਿ ਬਿਜ਼ਨਸ ਚਲਾ ਦਿੱਤੇ ਆ, ਪਰ ਬਿਜ਼ਨਸ 'ਚ ਨਹੀਂ ਲਾਏ ਆ। ਔਰ ਪੁਲਿਸ ਨੂੰ ਉਹਨੇ ਇਹ ਕਹਾਣੀ ਸੁਣਾਈ ਸੀਗੀ ਕਿ ਮੈਂ ਆਪਣੇ ਪਿਤਾ ਨੂੰ ਚੰਡੀਗੜ੍ਹ ਜਿਹੜਾ ਆ ਇਲਾਜ ਲਈ ਲੈ ਕੇ ਜਾ ਰਿਹਾ ਸੀਗਾ, ਪਰ ਕਾਂਡ ਜਿਹੜਾ ਆ ਰਕੇਸ਼ ਸਾਹਿਬ ਉਹਨੇ ਆਪ ਕੀਤਾ ਔਰ ਹੁਣ ਸਾਰੀ ਜ਼ਿੰਦਗੀ ਉਹ ਪਛਤਾਵੇਗਾ, ਕਿਉਂਕਿ ਰਕੇਸ਼ ਸਾਹਿਬ ਵੀ ਇਸ ਟਾਈਮ ਉਹ ਨੌਜਵਾਨ ਜਿਹੜਾ ਆ ਉਹ ਜੇਲ੍ਹ 'ਚ ਆ ਪਿਆਰਨੀਤ।
ਜੀ
ਜੇ ਉਹਦਾ ਪਿਤਾ ਜਹਾਨ ਤੇ ਹੁੰਦਾ, ਜੀਂਦਾ ਜਾਗਦਾ ਹੁੰਦਾ ਇਸ ਜਹਾਨ ਤੇ, ਮੰਨ ਲਓ ਇਹ ਜਿਹੜੇ ਪੈਸੇ ਫਸੇ ਆ ਜਾਂ ਗੈਂਬਲਿੰਗ ਦੇ ਚੱਕਰ 'ਚ ਜੇਲ੍ਹ 'ਚ ਚਲ ਜਾਂਦਾ, ਤਾਂ ਸਭ ਤੋਂ ਟੈਨਸ਼ਨ ਕਿਹਨੂੰ ਹੋਣੀ ਸੀ?
ਪਿਤਾ।
ਉਹਦੇ ਪਿਤਾ ਨੂੰ, ਲਾਭਜੀਤ ਨੂੰ, ਕਿ ਪੁੱਤ ਨੂੰ ਛਡਾਣਾ। ਹੁਣ ਇਸ ਨੌਜਵਾਨ ਨੇ ਜਿਹਨੇ ਐਡੀ ਬੜੀ ਗਲਤੀ ਕਰ ਲਈ, ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਉਹਨੂੰ ਆਪ ਹੀ ਗਵਾ ਲਿਆ। ਦੇਖੋ ਹੁਣ ਸੰਸਕਾਰ ਵੀ ਇਹੀ ਕਰੂਗਾ ਸ਼ਾਇਦ ਜਾਂ ਕੋਈ ਹੋਰ ਕਰੂਗਾ। ਰਕੇਸ਼ ਸਾਹਿਬ ਵੀ ਇਹਨੂੰ ਪਤਾ ਹੀ ਨਹੀਂ ਜ਼ਿੰਦਗੀ ਚੋਂ ਕਿੱਡੀ ਵੱਡੀ ਚੀਜ਼ ਇਹਨੇ ਆਪ ਗਵਾ ਲਈ ਹੈ ਔਰ ਹੁਣ ਪਲ ਪਲ ਪਛਤਾਊਗਾ, ਪਲ ਪਲ ਰੋਊਗਾ, ਜੇਲ੍ਹ 'ਚ ਵੀ ਜਾ ਬੈਠੂਗਾ ਨਾ, ਆਪਣੇ ਪਿਤਾ ਇਹਨੂੰ ਜਿਹੜੇ ਯਾਦ ਆਉਣਗੇ ਔਰ ਇਹ ਘਾਟਾ ਕਦੀ ਪੂਰਾ ਨਹੀਂ ਪੈਣਾ ਜਿਹੜਾ ਇਹਨੇ ਆਪ ਪਾ ਲਿਆ। 25 ਲੱਖ ਵਾਲਾ ਘਾਟਾ। ਮੈਂ ਕਹਿੰਦਾ ਆਪਣੇ ਪਿਓ ਦੇ ਪੈਰੀ ਹੱਥ ਲਾ ਕੇ ਕਹਿੰਦਾ ਕਿ ਡੈਡੀ ਮੈਂ ਪੈਸੇ ਗਵਾ ਬੈਠਾ ਜੂਏ 'ਚ, ਮੁੜ ਕੇ ਜੂਆ ਨਹੀਂ ਖੇਡਦਾ। ਦੇਖੋ ਜੂਏ 'ਚ ਕਿਉਂ ਬੰਦਾ ਫਸਦਾ, ਲੱਤ ਕਿਉਂ ਲੱਗਦੀ, ਉਹਨੂੰ ਪਹਿਲਾਂ ਭਰਮਾਇਆ ਜਾਂਦਾ, ਉਕਸਾਇਆ ਜਾਂਦਾ ਕਿ 25 ਦਾ 50 ਹੋ ਜਾਣਾ।
ਬਿਲਕੁਲ
ਜਿਹੜੇ ਮਾੜੇ ਅਨਸਰ ਆ, ਜਿਹੜੇ ਤੁਹਾਨੂੰ ਪਤਾ ਆ ਕਿ ਇਸ ਚੀਜ਼ 'ਚ ਪ੍ਰੋਫੈਸ਼ਨਲ ਆ, ਉਹਨਾਂ ਨੂੰ ਪਤਾ ਕਿ ਕਿਸੇ ਦਾ ਘਰ ਕਿਵੇਂ ਬਰਬਾਦ ਕਰਨਾ। ਉਹ ਐਦਾਂ ਕਿਸੇ ਦੇ ਘਰ ਬਰਬਾਦ ਨੂੰ ਕਹਿੰਦੇ ਆਪਾਂ ਬੂਟਾ ਲਾਤਾ।
ਬਿਲਕੁਲ
ਠੀਕ ਹੈ। ਹੁਣ ਜੇ ਨੌਜਵਾਨ ਪਿਆਰਨੀਤ ਆਪਣੇ ਪਿਓ ਦੇ ਪੈਰੀ ਹੱਥ ਲਾ ਕੇ ਕਹਿ ਦਿੰਦਾ ਕਿ ਡੈਡੀ ਮੈਂ ਜੂਏ 'ਚ ਪੈਸੇ ਹਾਰ ਗਿਆ, ਪਰ ਮੈਂ ਗਾਂਹ ਤੋਂ ਗਲਤੀ ਨਹੀਂ ਕਰਦਾ, ਮੈਂ ਕਹਿੰਦਾ ਇਹਦੇ ਪਿਓ ਨੇ ਇਹਦੀ ਮਦਦ ਕਰਨੀ ਸੀ, ਇਹਦੀ ਹੈਲਪ ਕਰਨੀ ਸੀ ਔਰ ਪਲ ਪਲ ਇਹਦੇ ਸਾਥ ਦੇਣਾ ਸੀਗਾ, ਦੋਸ਼ੀਆਂ ਨੂੰ ਫੜਾਉਣ ਦੀ ਕੋਸ਼ਿਸ਼ ਕਰਨੀ ਸੀ। ਜਦੋਂ ਕਿਤੇ ਇਹਦੇ ਕੋਈ ਰੱਬ ਨਾ ਕਰੇ ਵਾਰ ਹੁੰਦਾ, ਆਪ ਛਾਤੀ ਮੂਹਰੇ ਡਾਹ ਦੇਣੀ ਸੀ ਕਿ ਮੇਰੇ ਪੁੱਤਰ ਲਈ ਕੋਈ ਤੱਤੀ ਹਵਾ ਨਾ ਆਵੇ। ਪਰ ਹੁਣ ਉਹ ਛਤਰੀ ਜਿਹੜੀ ਆ ਜਿਹਨੇ ਤੱਤੀ ਹਵਾ ਰੋਕਣੀ ਸੀ, ਜਿਹਨੇ ਕਿਣਮਿਣ ਰੋਕਣੀ ਸੀਗੀ, ਉਹ ਇਹਨੇ ਆਪ ਹੀ ਜਿਹੜੀ ਆ ਉਜਾੜ ਦਿੱਤੀ। ਉਹ ਛਾਂ ਜਿਹੜੀ ਆ ਜਿਹਦੀ ਹੇਠਾਂ ਇਹਨੇ ਬਹਿਣਾ ਸੀਗਾ, ਉਹ ਰੁੱਖ ਇਹਨੇ ਆਪ ਹੀ ਵੱਢ ਦਿੱਤਾ, ਬੋਹੜ ਆਪਣਾ ਵੱਢ ਦਿੱਤਾ ਇਹਨੇ।
ਬਿਲਕੁਲ ਜੀ, ਬਿਲਕੁਲ।
ਜੀ।
ਇੱਕ ਦੂਜੀ ਖਬਰ ਹੋਰ ਇੱਕ ਆ ਰਹੀ ਆ ਸਾਹਮਣੇ ਕਿ 12ਵੀਂ ਜਮਾਤ ਦੀ ਕੁੜੀ ਨਾਲ ਡਰੈਗ ਕੀਤਾ ਗਿਆ,
ਜੀ, ਡਰੈਗ ਦਾ ਮਤਲਬ ਹੁੰਦਾ ਜੀ ਉਹਨੂੰ ਘੜੀਸਿਆ ਗਿਆ, ਠੀਕ ਹੈ ਜੀ, ਉਹਨੂੰ ਖਿੱਚ ਧੂਹ ਉਹਨਾਂ ਕਾਫੀ ਹੋਈ ਹੈ।
ਘੜੀਸਿਆ ਕਾਫੀ ਦੂਰ ਤੱਕ
12ਵੀਂ ਜਮਾਤ ਦੀ ਕੁੜੀ ਹੈ, ਨਾਮ ਉਹਦਾ ਲక్ష్ਮੀ ਹੈ।
ਜੀ।
ਔਰ ਹੁੰਦਾ ਕੀ ਹੈ ਜੀ, 45 ਸੈਕਿੰਡ ਦੀ ਜਿਹੜੀ ਵੀਡੀਓ ਆ ਜੋ ਆਪਾਂ ਦੇਖ ਕੇ ਆਏ ਹਾਂ, ਉਹਦੇ ਹਿਸਾਬ ਨਾਲ ਗੱਲ ਕਰੀਏ, ਹੁੰਦਾ ਕਿ ਉਹ ਚ ਨਜ਼ਰ ਆਉਂਦਾ ਕਿ ਤਿੰਨ ਨੌਜਵਾਨ ਕਹਿੰਦੇ ਮੋਟਰਸਾਈਕਲ ਤੇ ਆਉਂਦੇ ਆ, ਇੱਕ ਨੇ ਪੱਗ ਬੰਨੀ ਸੀਗੀ ਔਰ ਬਾਕੀਆਂ ਦਾ ਮੂੰਹ ਬੰਨਿਆ ਹੋਇਆ ਸੀਗਾ, ਮੂੰਹ ਮਤਲਬ ਉਹਨਾਂ ਨੇ ਢੱਕਿਆ ਹੋਇਆ ਸੀਗਾ। ਤਾਂ ਉਹ ਲੜਕੀ ਦਾ ਫੋਨ ਸਨੈਚ ਕਰਨ ਦੀ ਕੋਸ਼ਿਸ਼ ਕਰਦੇ ਆ। ਲੜਕੀ ਆਪਣੀ ਭਾਬੀ ਨੂੰ ਮਿਲ ਕੇ ਆ ਰਹੀ ਸੀਗੀ, ਨਾਲ ਉਸਦੀ ਭੈਣ ਸੀਗੀ ਤੇ ਗੁਆਂਢੀਆਂ ਦੀ ਕੁੜੀ ਸੀਗੀ। ਲੜਕੀ ਨੇ ਜਦੋਂ ਉਹ ਫੜ ਕੇ ਭੱਜਣ ਲੱਗੇ, ਲੜਕੀ ਨੇ ਤਾਂ ਫੋਨ ਨੂੰ ਹੱਥ ਪਾ ਲਿਆ, ਉਹਨਾਂ ਦੇ ਹੱਥ ਨੂੰ ਹੱਥ ਵੀ ਪਾ ਲਿਆ। ਲੜਕੀ ਨੇ ਹਿੰਮਤ ਦਿਖਾਈ, ਪਰ ਜਿਹੜੇ ਚੋਰ ਆ ਉਹ ਇੰਨੇ ਨਿਡਰ, ਉਹਨਾਂ ਨੂੰ ਕਿਸੇ ਦਾ ਡਰ ਨਹੀਂ।
ਜੀ।
ਉਹ ਕੁੜੀ ਦਾ ਬਾਂਹ ਫੜ ਕੇ ਹੀ ਜਿਹੜੀ ਫੋਨ ਨਾਲ ਕੁੜੀ ਨੇ ਤਾਂ ਹੱਥ ਅਟੈਚ ਕਰ ਲਿਆ ਨਾ, ਕੁੜੀ ਨੇ ਵੀ ਉਹਨਾਂ ਦੇ ਹੱਥ ਨੂੰ ਫੜ ਲਿਆ।
ਹੂੰ
ਉਹ ਤਕਰੀਬਨ ਤਕਰੀਬਨ ਦੱਸਿਆ ਜਾ ਰਿਹਾ 350 400 ਮੀਟਰ ਤੱਕ ਖਿੱਚਦੇ ਲੈ ਗਏ, ਡਰੈਗ ਕਰਦੇ ਲੈ ਗਏ ਉਹਨੂੰ।
ਹੂੰ
ਔਰ ਕੁੜੀ ਦੇ ਕਾਫੀ ਝਰੀਟਾਂ ਲੱਗੀਆਂ, ਕੁੜੀ ਦਾ ਕਾਫੀ ਜਿਹੜਾ ਸੱਟ ਲੱਗੀ ਆ ਉਹਦੇ, ਪਰ ਚੋਰ ਨਹੀਂ ਡਰੇ।
ਹੂੰ
ਹਾਲਾਂਕਿ ਕੁੜੀ ਨੇ ਬਹੁਤ ਸਕਰੀਮਿੰਗ ਕੀਤੀ, ਕੁੜੀ ਨੇ ਬਹੁਤ ਚੀਕਾਂ ਮਾਰੀਆਂ। ਬਾਅਦ ਚ ਤਸਵੀਰਾਂ 'ਚ ਨਜ਼ਰ ਵੀ ਆ ਰਿਹਾ ਕਿ ਲੋਕੀ ਮਗਰ ਭੱਜਦੇ ਆ ਰਹੇ ਆ। ਲੇਕਿਨ ਸਵਾਲ ਇਹੀ ਹੈ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ, ਪਿੱਛੋਂ ਲੋਕ ਭੱਜੇ ਆ ਰਹੇ ਆ ਲੇਕਿਨ ਉਹਨਾਂ ਨੂੰ ਡਰ ਨਹੀਂ। ਉਹ ਫੋਨ ਸਨੈਚ ਕਰਕੇ ਲੈ ਕੇ ਗਏ ਆ ਫੋਰਸਫੁਲੀ, ਉਹ ਜਿਹੜਾ ਫੋਨ ਖੋਹ ਕੇ ਲੈ ਕੇ ਗਏ। ਉਸ ਤੋਂ ਬਾਅਦ ਦੇ ਫਲੱਡ ਅਵੇ, ਉਹ ਮਤਲਬ ਭੱਜ ਗਏ, ਦੇ ਰੈਨ ਅਵੇ।
ਹੂੰ।
ਔਰ ਉਹਨਾਂ ਨੂੰ ਲੋਕਾਂ ਦਾ ਵੀ ਕੋਈ ਡਰ ਨਹੀਂ ਸੀਗਾ ਜੇ ਵੀ ਸਾਡੇ ਤੱਕ ਪਹੁੰਚ ਗਏ, ਕਿਉਂਕਿ ਕੁੜੀ ਨੂੰ ਖਿੱਚ ਰਹੇ ਮੋਟਰਸਾਈਕਲ ਦੀ ਆਬਵੀਅਸਲੀ ਸਪੀਡ ਘੱਟ ਹੋਣੀ ਆ, ਕਿਉਂਕਿ ਉਹਨਾਂ ਦਾ ਆਪਣਾ ਸਾਥੀ ਨਾ ਹੇਠਾਂ ਡਿੱਗ ਜਵੇ।
ਬਿਲਕੁਲ।
ਪਰ ਫਿਰ ਵੀ ਉਹਨਾਂ ਨੇ ਪਰਵਾਹ ਨਹੀਂ ਮੰਨੀ। ਉਹ ਕਹਿੰਦੇ ਆ ਜਾਓ, ਹੋ ਸਕਦਾ ਉਹਨਾਂ ਕੋਲ ਹਥਿਆਰ ਹੋਣ, ਤਾਂ ਹੀ ਪਰਵਾਹ ਨਹੀਂ ਮੰਨੀ।
ਹੂੰ।
ਹਥਿਆਰਾਂ ਦੇ ਸਿਰ ਤੇ ਇਹ ਬਦਮਾਸ਼ੀਆਂ ਕਰਦੇ, ਗੁੰਡਾਗਰਦੀਆਂ ਕਰਦੇ ਆ।
ਬਿਲਕੁਲ ਬਿਲਕੁਲ।
ਹਾਲਾਂਕਿ ਲੀਡਰ ਦਾਅਵੇ ਤਾਂ ਕਰੀ ਜਾਂਦੇ ਆ, ਪਰ ਹਾਲਾਤ ਪਹਿਲਾਂ ਨਾਲੋਂ ਵਿਗੜ ਰਹੇ ਆ। ਔਰ ਤੁਸੀਂ ਦੇਖੋ ਕਿ ਉਹ ਜਿਹੜੀ ਧੀ ਆ ਲక్ష్ਮੀ, ਉਹਨੂੰ 400 ਮੀਟਰ ਘਸੀਟਦੇ ਲੈ ਗਏ। ਜੇ ਉਹਦੇ ਸਿਰ ਤੇ ਕੋਈ ਸੱਟ ਲੱਗ ਜਾਂਦੀ ਤਾਂ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸੀ।
ਬਿਲਕੁਲ ਬਿਲਕੁਲ। ਮੈਂ ਲੀਡਰਾਂ ਦੀ ਗੱਲ ਤੋਂ ਚੇਤੇ ਆਈ ਜੀ, ਕਿਤੇ ਮੈਂ ਦੇਖ ਰਿਹਾ ਸੀ ਛਿੰਝ ਦਾ ਪ੍ਰੋਗਰਾਮ ਚੱਲ ਰਿਹਾ ਸੀ ਤੇ ਆਪਣੇ Nawanshahr ਰੇਲਵੇ ਰੋਡ ਦੀ ਗੱਲ ਚੱਲੀ ਹੈ ਜੀ। ਇੱਕ ਦੂਜੇ ਨੂੰ ਗੱਲਾਂ ਬਾਤਾਂ ਹੋਈਆਂ, ਲੀਡਰ ਜੋ ਵੀ ਨਵੇਂ ਸ਼ਹਿਰ ਦੇ ਲੀਡਰ ਸੀਗੇ, ਤੇ ਕੀ ਹੈ ਪੂਰਾ ਮਸਲਾ ਉਹ ਦੱਸਿਓ ਜਰਾ।
ਚਲੋ ਮੈਂ ਉਸ ਤੋਂ ਪਹਿਲਾਂ ਦੱਸ ਦਿੰਦਾ ਕਿ ਤੁਹਾਨੂੰ ਨਾ ਪਤਾ ਲੱਗ ਜੂਗਾ ਮੈਂ ਕੀ ਕਹਿਣਾ ਚਾਹੁੰਦਾ।
ਹੂੰ
ਜਿਵੇਂ ਦੇਖੋ ਰਕੇਸ਼ ਸਾਹਿਬ ਵੀ ਇੱਥੇ ਨਾ ਜਿਵੇਂ ਮੈਂ ਜਿਹੜੀਆਂ ਦੋਏ ਖਬਰਾਂ ਉਹਦੇ ਅਕੋਰਡਿੰਗਲੀ ਗੱਲ ਕਰੂੰਗਾ ਜਿਹੜੇ ਆਪਾਂ ਪਹਿਲਾਂ ਸਾਂਝੀਆਂ ਕੀਤੀਆਂ ਆ।
ਹੂੰ ਜੀ।
ਜਿਵੇਂ ਡਿਸੀਸ ਜਿਹੜਾ ਸੀਗਾ, ਮਤਲਬ ਜਿਹੜਾ ਮ੍ਰਿਤਕ ਸੀਗਾ, ਉਹਦਾ ਮੁੰਡਾ ਹੀ ਪੁਲਿਸ ਨੇ ਕਲੇਮ ਕੀਤਾ ਕਿ ਦੋਸ਼ੀ ਆ।
ਹੂੰ। ਦੋਸ਼ੀ ਆ।
ਇਦਾਂ ਹੀ ਜਿਹੜੀ ਜਨਤਾ ਹੁੰਦੀ ਹੈ ਨਾ, ਇਹ ਪਿਤਾ ਆ, ਔਰ ਜਨਤਾ ਨੂੰ ਬਹੁਤ ਵਾਰ ਧੋਖਾ ਮਿਲਦਾ, 78 ਸਾਲਾਂ ਤੋਂ ਧੋਖਾ ਹੀ ਮਿਲਦਾ ਆ ਰਿਹਾ ਆ।
ਹੂੰ ਹੂੰ
ਮੇਰੇ ਖਿਆਲ ਕੋਈ ਪਾਈਪਲਾਈਨ ਵਿੱਚ ਸਹੀ ਕੀਤੀ ਹੋਊਗੀ, ਚਲੋ ਸਾਨੂੰ ਡਿਟੇਲ ਨਹੀਂ ਪਤਾ। ਤੇ ਇੱਕ ਲੀਕ ਜਿਹੀ ਚ ਪਲਸਤਰ ਹੋਇਆ, ਲਾਈਨ ਜਿਹੀ ਚ ਪਲਸਤਰ ਹੋਇਆ, ਹਾਲੇ ਪਤਾ ਨਹੀਂ ਸਾਨੂੰ। ਚਲੋ ਰਕੇਸ਼ ਸਾਹਿਬ ਵੀ ਜਿਹੜੀ ਤੁਸੀਂ ਗੱਲ ਕਰਦੇ ਆ ਨਾ, ਮੈਂ ਤੁਹਾਨੂੰ ਦੱਸਦਾ, ਉਸ ਤੋਂ ਪਹਿਲਾਂ ਖਬਰ ਹੋਰ ਚੱਲ ਰਹੀ ਆ।
ਹੂੰ
ਮਤਲਬ ਤੁਸੀਂ ਕਹਿੰਦੇ ਆ ਕਿ ਕੋਈ ਮਾਮਲਾ ਭੜਕਿਆ, ਜਵਾਬੋ ਜਵਾਬੀ ਹੋਏ ਆ, ਕੋਈ ਕਹਿੰਦੇ ਕਿ ਜਿਵੇਂ ਸਾਈਕਲ 'ਚ ਪਹੁੰਚਾ ਨਹੀਂ ਫਸ ਜਾਂਦਾ ਹੁੰਦਾ ਸੀ ਚੇਨ 'ਚ, ਵੀ ਏਦਾਂ ਪਹੁੰਚਾ ਫਸਿਆ ਆ ਹੈ।
ਹੂੰ ਜੀ ਜੀ।
ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਐਗਜ਼ਾਮਪਲ ਦੱਸ ਦਿੰਦਾ ਕਿ ਕਨ੍ਹਈਆ ਕੁਮਾਰ ਹੈ ਨਾ, ਜਿਹਨੇ ਗਾਇਆ ਸੀਗਾ ਕਿ ਜੋ ਰਾਮ ਕੋ ਲਾਏ ਹੈ ਉਨਕੋ ਲਾਏਂਗੇ।
ਹੂੰ ਹੂੰ।
ਹੁਣ ਦੱਸ ਰਿਹਾ, ਕਹਿੰਦੇ ਕਿ ਜੀ ਉਹ ਹੋ ਸਕਦਾ ਕਾਂਗਰਸ 'ਚ ਚਲੇ ਜਾਵੇ। ਮਤਲਬ ਤੁਸੀਂ ਹੁਣ ਇਹ ਹਿਸਾਬ ਲਾ ਲਓ, ਕਨ੍ਹਈਆ ਕੁਮਾਰ ਜੀ ਨੇ ਯੋਗੀ ਉਹਨਾਂ ਦੀ ਤਾਰੀਫ ਕੀਤੀ ਹੈ, ਮੋਦੀ ਸਾਹਿਬ ਦੀ ਬਹੁਤ ਤਾਰੀਫ ਕੀਤੀ ਹੈ 24 ਦੇ ਇਲੈਕਸ਼ਨਾਂ 'ਚ, ਲੋਕ ਸਭਾ ਦੇ ਇਲੈਕਸ਼ਨਾਂ 'ਚ।
ਅੱਛਾ। ਹੂੰ ਹੂੰ
ਹੁਣ ਇਹ ਵੀ ਸੂਤਰ ਕਹਿ ਰਹੇ ਆ, ਆਪਾਂ ਸ਼ਿਓਰਿਟੀ ਨਹੀਂ ਦਿੰਦੇ।
ਹੂੰ
ਖਬਰਾਂ ਪੜ੍ਹੀਆਂ ਕਈ ਥਾਵਾਂ ਤੇ, ਕਈ ਪੋਰਟਲਸ ਤੇ, ਕਈ ਅਖਬਾਰਾਂ ਦੇ ਜਿਹੜੇ ਐਪਸ ਆ ਉਹਨਾਂ ਤੇ, ਕਿ ਕਨ੍ਹਈਆ ਕੁਮਾਰ ਹੋ ਸਕਦਾ ਵੀ ਕਾਂਗਰਸ ਦੇ ਹੋ ਜਾਣ।
ਹੂੰ। ਅੱਛਾ ਜੀ।
ਬਈ ਕੱਲ ਤਾਂ ਆਪਾਂ ਦੇਖਿਆ ਕਿ ਵਿਨੇਸ਼ ਫੋਗਾਟ ਹੋਣੀ ਖਿਡਾਰੀ ਜਿਹੜੇ ਆ ਉਹ ਕਾਂਗਰਸੀ ਹੋ ਗਏ, ਤਾਂ ਹੋ ਸਕਦਾ ਗਾਇਕ ਵੀ ਕਾਂਗਰਸੀ ਹੋ ਜਾਣ।
ਹਾਂ, ਬਿਲਕੁਲ। ਹੂੰ
ਤਾਂ ਇਹ ਤੁਸੀਂ ਹਿਸਾਬ ਲਾਓ ਕਿ ਜਿਹੜੇ ਭੁਗਤੇ 24 ਚ ਇੱਕ ਤਰੀਕੇ ਨਾਲ, ਹਾਲਾਂਕਿ ਉਹਨਾਂ ਦੀ ਸਟੇਜ ਤੇ ਆਪਾਂ ਦੇਖਿਆ ਸੀ ਰਵਨੀਤ ਬਿੱਟੂ ਵੀ ਸੀਗੇ, ਰਾਜਾ ਵੜਿੰਗ ਵੀ ਸੀਗੇ, ਉਹਨਾਂ ਵੱਲੋਂ ਦੋਨਾਂ ਨੂੰ ਸਨਮਾਨ ਦਿੱਤਾ ਗਿਆ, ਲੇਕਿਨ ਲੋਕਾਂ ਦੇ ਕਿਤੇ ਨਾ ਕਿਤੇ ਮੰਨਣਾ ਸੀਗਾ ਕਿ ਕਨ੍ਹਈਆ ਕੁਮਾਰ ਥੋੜਾ ਉਸ ਪਾਸੇ ਝੁਕਾਵ ਹੈਗਾ।
ਹੂੰ ਹੂੰ ਬਿਲਕੁਲ। ਹੂੰ
ਪਰ ਜੇ ਉਹ ਹੁਣ ਏਦਾਂ ਖਬਰਾਂ ਆ ਰਹੀਆਂ ਕਿ ਕਾਂਗਰਸ 'ਚ ਜਾ ਸਕਦੇ ਆ, ਤਾਂ ਕੱਲ ਨੂੰ ਹੋ ਜਾਵੇ। ਤੁਸੀਂ ਦੇਖੋ ਅਕਸ਼ੇ ਕੁਮਾਰ ਨਹੀਂ ਹੋਈ ਫਿਲਮ ਜਿੱਦਾਂ ਏਦਾਂ ਹੋ ਜਾਵੇ, ਤੁਸੀਂ ਕਹਿ ਨਹੀਂ ਸਕਦੇ।
ਵਿੱਚ
ਤਾਂ ਮਤਲਬ ਉੱਥੇ ਛਿੰਝ ਮੇਲੇ ਤੇ ਵੀ ਦੇਖੋ, ਮੈਂ ਇੱਕ ਆਪਣੇ ਪਰਿਵਾਰਕ ਜੀਆਂ ਨੂੰ ਗੱਲ ਦੱਸ ਦੇਵਾਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਹੈ ਸਾਥੀਓ, ਵੀ 2021 ਚ ਮੈਂ ਮਸਲਾ ਚੱਕਿਆ ਸੀਗਾ ਰੇਲਵੇ ਰੋਡ ਦਾ, ਔਰ ਤੁਹਾਡੇ ਪਿਆਰ ਸਦਕਾ, ਤੁਹਾਡੇ ਹੌਸਲਾ ਸਦਕਾ ਅੱਜ ਇਹ ਮਸਲਾ ਸਾਰਿਆਂ ਦੇ ਗਲ ਦੀ ਹੱਡੀ ਬਣ ਗਿਆ।
ਹੂੰ ਹੂੰ ਹੂੰ
2021 ਜਦ ਅਸੀਂ ਮਸਲਾ ਚੱਕਿਆ ਸੀਗਾ ਤਾਂ ਸਾਨੂੰ ਕਈ ਪੱਤਰਕਾਰਾਂ ਨੇ ਵੀ ਕਿਹਾ, ਕਹਿੰਦੇ ਯਾਰ ਇਹ ਕੀ ਗੱਲ ਆ, ਪੱਤਰਕਾਰ ਇਦਾਂ ਦੇ ਮਸਲੇ ਥੋੜੇ ਚੱਕਦੇ ਹੁੰਦੇ ਆ, ਇਹ ਤਾਂ ਜਦ ਸੜਕ ਬਣਨੀ ਆ 5 ਸਾਲਾਂ ਬਾਅਦ ਆਪੇ ਹੀ ਬਣ ਜਾਣੀ ਆ, ਤੁਹਾਨੂੰ ਮਸਲਾ ਚੱਕਣ ਦੀ ਕੀ ਲੋੜ ਹੈ।
ਹੂੰ ਹੂੰ
ਫਿਰ ਉਦੋਂ ਵੀ ਇਹ ਗਲ ਦੀ ਹੱਡੀ ਬਣਿਆ, ਤੇ ਗਲ ਦੀ ਹੱਡੀ ਬਣਨ ਕਰਕੇ ਕਾਹਲੀ ਕਾਹਲੀ ਚ ਵੋਟਾਂ ਤੋਂ ਪਹਿਲਾਂ ਸੜਕ ਬਣੀ, ਉਹ ਜਹੀ ਬਣੀ ਜਹੀ ਨਹੀਂ ਬਣੀ, ਹਾਲਤ ਦੇਖਦਾ ਇਹ ਤਾਂ ਆਫ ਉਹ ਦੱਸਤਾ ਕਿ ਮੈਂ ਕਿੱਦਾਂ ਦੀ ਬਣੀ ਆ।
ਹੂੰ ਹੂੰ
ਹੈ ਉਹ ਜਿਵੇਂ ਹੁੰਦਾ ਨਹੀਂ ਕਿ ਕਰਾਣ ਤਾਂ ਮੇਕਅਪ ਗਈ ਸੀ ਪਰ ਚੰਦਰੀ ਨੇ ਭੂਤਾਂ ਵਾਲਾ ਹਾਲ ਕਰਤਾ। ਇਹ ਸੜਕ ਦਾ ਤਾਂ ਉਹ ਕੰਮ ਹੋਇਆ ਕਿ ਕਰਨਾ ਤੇ ਇਹਦਾ ਮੇਕਅਪ ਸੀ, ਲੇਕਿਨ ਦੇਖੋ ਹਰ ਥਾਂ ਤੋਂ ਟੁੱਕੀ ਪਈ ਹੈ, ਜਿਵੇਂ ਇੱਥੇ ਤੋਪ ਨਾ ਕਿਤੇ ਸਿੱਟਿਆ ਹੁੰਦਾ ਬੰਬ, ਉਹ ਤੋਂ ਹੀ ਬੁਰਾ ਹਾਲ ਹੈ।
ਟੋਏ ਟੋਏ। ਹੂੰ
ਇੰਨੀ ਟੁੱਟ ਭੱਜ, ਇੰਨੀ ਭਸੂੜੀ ਪੈਂਦੀ ਹੈ ਇੱਥੇ ਆ ਕੇ, ਔਰ ਜਿਹੜਾ ਇੱਥੇ ਜਿਹੜੀ ਮਿੱਟੀ ਆ ਲੋਕਾਂ ਦੇ ਮੂੰਹ ਤੇ ਪਾਊਡਰ ਬਣ ਕੇ ਚਿਪਕਦੀ ਆ ਹੈ।
ਬਿਲਕੁਲ ਬਿਲਕੁਲ।
ਤਾਂ ਉਹ ਅੱਜ ਛਿੰਝ ਮੇਲੇ ਤੇ ਵੀ ਲੀਡਰਾਂ ਕੋਲ ਰਹਿ ਨਹੀਂ ਹੋਇਆ। ਉਹ ਚਸਕਾ ਜਿਹੜਾ ਲੱਗਿਆ ਨਾ, PB32 through ਸ਼ੁਰੂ ਹੋਇਆ ਸੀ 21 ਚ ਮਾਮਲਾ ਕਿ ਸੜਕ ਬਣਨੀ ਚਾਹੀਦੀ ਆ।
ਹੂੰ ਹੂੰ
ਉਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਕਈਆਂ ਨੇ ਕਿਹਾ ਲੈ ਹਾਂ ਇਹ ਖਬਰਾਂ ਥੋੜਾ ਲਾਈ ਦੀਆਂ ਹੁੰਦੀਆਂ।
ਹੂੰ
ਅੱਜ ਉਹ ਪੱਤਰਕਾਰ ਵੀ ਸਾਰੇ ਸੜਕਾਂ ਦੀਆਂ ਖਬਰਾਂ ਕਰ ਰਹੇ ਆ। ਈਵਨ ਤੁਸੀਂ ਇਹ ਦੇਖੋ ਕਿ ਚੰਡੀਗੜ੍ਹ, ਜਲੰਧਰ ਤੇ ਲੁਧਿਆਣੇ ਦੇ, ਚੰਡੀਗੜ੍ਹ ਦੇ ਨਹੀਂ, ਜਲੰਧਰ ਤੇ ਲੁਧਿਆਣੇ ਦੇ ਵੀ ਪੱਤਰਕਾਰ ਸੜਕਾਂ ਦੀਆਂ ਖਬਰਾਂ ਆਉਣ ਕਰਨ ਲੱਗ ਪਏ। ਔਰ ਇਹ ਮਸਲਾ ਵਿਧਾਨ ਸਭਾ 'ਚ ਵੀ ਗੂੰਜਿਆ ਤੇ ਐਮਪੀ ਜਿਹੜੇ ਕੈਂਡੀਡੇਟ ਸੀਗੇ ਇਲੈਕਸ਼ਨ ਦੇ ਲਈ ਐਮਪੀ ਬਣਨ ਵਾਲੇ, ਉਹਨਾਂ ਨੇ ਵੀ ਮਸਲਾ ਚੱਕਿਆ, ਔਰ ਐਮਪੀ ਸਾਹਿਬ ਨੇ ਵੀ ਅੱਜ ਇਹ ਜਿਹੜੀ ਗੱਲ ਕੀਤੀ ਹੈ ਛਿੰਝ ਮੇਲੇ ਤੇ।
ਹੂੰ
ਤਾਂ ਮੈਂ ਤੁਹਾਨੂੰ ਇਹ ਕਹਿਣਾ ਕਿ ਮਸਲਾ ਚੱਕਣ ਦੀ ਹਿੰਮਤ ਰੱਖੋ, ਪੂਰੀ ਦੁਨੀਆ ਉਸ ਦੇ ਬਾਰੇ ਚਰਚਾ ਕਰੂਗੀ ਔਰ ਚਰਚਾ ਹੋ ਵੀ ਰਹੀ ਆ।
ਹੂੰ
ਬਾਕੀ ਬਈ ਜਵਾਬੋ ਜਵਾਬੀ ਹੋਏ ਆ, ਪਰ ਰੇਲਵੇ ਰੋਡ ਦਾ ਮਸਲਾ ਜਿਹੜਾ ਹਾਲੇ ਵੀ ਊਂਠ ਦੇ ਬੁੱਲ ਵਾਂਗਰੋਂ ਲਟਕਿਆ ਹੀ ਪਿਆ, ਜਵਾਬ ਕੋਈ ਨਹੀਂ, ਊਂਠ ਦੇ ਮੂੰਹ 'ਚ ਜੀਰਾ ਹੀ ਆ।
ਜੀ ਰਹੀ ਹੈ ਬਿਲਕੁਲ।
ਔਰ ਮਤਲਬ ਇੱਕ ਲੀਡਰ ਨੇ ਕਿਹਾ, ਉਹਦੀ ਡਿਟੇਲ ਸੁਣੀ ਨਹੀਂ, ਉਹਦੀ ਵਾਰ ਨੂੰ ਢੋਲ ਵੱਜੀ ਗਏ।
ਹੂੰ
ਹੈ, ਜਿੱਦਾਂ ਲੀਡਰ ਜਿੱਦਾਂ ਉੱਚਾ ਲੰਬਾ ਹੈ ਉਹਦਾ ਕੱਦ, ਉਹਦੇ ਢੋਲ ਦੀ ਧਾਪ ਬਹੁਤ ਜ਼ਿਆਦਾ ਸੀਗੀ, ਸੁਣਿਆ ਕੁਛ ਨਹੀਂ, ਮਾਈਕ ਵੀ ਘੜੂੰ ਘੜੂੰ ਕਰੀ ਗਿਆ।
ਹੂੰ
ਜਦ ਮੁੜ ਕੇ ਦੂਜਾ ਲੀਡਰ ਬੋਲਿਆ, ਉਹ ਕਹਿੰਦਾ ਮੇਰਾ ਛੋਟਾ ਭਰਾ ਕਹਿ ਗਿਆ ਵੀ ਟਿੱਪਰ ਵੀ ਉਹਦੇ ਲੰਘਦੇ ਸੀਗੇ, ਤਾਂ ਏਦਾਂ ਉਹਨੇ ਕੁਛ ਕਿਹਾ ਤਾਂ ਪਰ ਥੱਲੇ ਲੋਕੀ ਕਮੈਂਟ ਕਰ ਰਹੇ ਵੀ ਬਈ ਸਰਕਾਰ ਤਾਂ ਤੁਹਾਡੀ ਹੈ, ਬੰਦ ਕਰਾ ਦਿਓ।
ਹੂੰ
ਤਾਂ ਕਨਫਿਊਜ਼ ਹੀ ਵਾਲੀ ਗੱਲ ਆ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਛਿੰਝ ਮੇਲੇ ਤੇ ਵੀ ਰੇਲਵੇ ਰੋਡ ਦੀ ਗੱਲ ਚੱਲਦੀ ਆ, ਪਰ ਬਣਨੀ ਫਿਰ ਵੀ ਕਿਸੇ ਤੋਂ ਨਹੀਂ ਹੈ।
ਬਿਲਕੁਲ। ਹੂੰ
ਸਵਾਲਾਂ ਦਾ ਸਵਾਲ ਤਾਂ ਇਹੀ ਆ, ਜਾਂ ਤਾਂ ਬਣਾ ਦਿਓ।
ਬਿਲਕੁਲ।
ਇੱਕ ਦੂਜੇ ਤੇ ਤੁਸੀਂ ਜੋ ਮਰਜ਼ੀ ਇਲਜ਼ਾਮ ਲਾਓ, ਸਾਨੂੰ ਉਹਨਾਂ ਕੀ ਹੈ, ਜਿਹੜਾ ਦੋਸ਼ੀ ਆ ਉਹਨੂੰ ਜੇਲ੍ਹ 'ਚ ਕਰੋ, ਜਿਹੜਾ ਲੋਕਾਂ ਲਈ ਕੰਮ ਕਰਨਾ ਚਾਹੁੰਦਾ ਉਹ ਮੈਂ ਕਹਿੰਦਾ ਨਿੱਠ ਕੇ ਕੰਮ ਕਰੇ, ਸਵਾਦ ਤਾਂ ਤਾਂ ਹੀ ਹੈ ਨਾ।
ਬਿਲਕੁਲ।
ਜਵਾਬੋ ਜਵਾਬੀ ਤੋਂ ਲੋਕਾਂ ਨੇ ਕੀ ਲੈਣਾ? ਤੁਸੀਂ ਕਿਸ ਨਾਲ ਤਲਖਬਾਜ਼ੀ ਕਰੋ, ਜਵਾਬ ਕਲਾਮੀ ਕਰੋ, ਉਹ ਤੋਂ ਸਾਨੂੰ ਕੀ ਭਾ, ਉਹ ਤੁਹਾਡੀ ਪਰਸਨਲ ਹੋ ਸਕਦੀ ਹੈ। ਲੋਕਾਂ ਨੂੰ ਕੰਮ ਚਾਹੀਦਾ, ਲੋਕੀ ਕਹਿੰਦੇ ਕੰਮ ਲਈ ਵੋਟਾਂ ਪਾਈਆਂ, ਚੰਮ ਲਈ ਨਹੀਂ ਪਾਈਆਂ ਜਾਂ ਗੱਪਾਂ ਲਈ ਨਹੀਂ ਪਾਈਆਂ, ਕੰਮ ਕਰਕੇ ਦਿਖਾਓ, ਇਹ ਲੋਕਾਂ ਦਾ ਕਹਿਣਾ ਜੀ। ਇੱਕ ਦੱਸਦੀ ਹੋਰ, ਕੰਗਣਾ ਰਣੌਤ ਦੀ ਫਿਲਮ ਜਿਹੜੀ ਆ, ਉਹ ਕਹਿੰਦੇ ਹੁਣ ਪਤਾ ਲੱਗਾ, ਆਪਾਂ ਪੁਸ਼ਟੀ ਨਹੀਂ ਕਰਦੇ ਕਿ 3 ਕੱਟ ਤੇ 10 ਬਦਲਾਅ ਤੋਂ ਬਾਅਦ ਕਹਿੰਦੇ ਰਿਲੀਜ਼ ਹੋ ਜੂਗੀ।
ਉਹਨੂੰ ਵੀ।
ਇੱਕ ਤਾਂ ਬਦਲਾਅ ਨੇ ਮਾਰ ਲਿਆ। ਔਰ ਦੇਖੋ ਮੈਂ ਇਹ ਕਹਿਣਾ ਚਾਹੁੰਦਾ, ਕੰਗਣਾ ਰਣੌਤ ਜੋ ਕਰਨਾ ਚਾਹੁੰਦੀ ਸੀ ਉਹਨੇ ਕਰ ਲਿਆ। ਫਿਲਮ ਦੀ ਚਰਚਾ ਦੇਖੋ ਕਿੰਨੀ ਹੋ ਗਈ, ਫ੍ਰੀ ਦੀ ਪਬਲਿਸਿਟੀ। ਸਾਵੇਂ ਨਹੀਂ ਤਾਂ ਕਹਿ ਕਹਿ ਕੇ ਕੱਲੇ ਕੱਲੇ ਤੋਂ ਵੀਡੀਓ ਪਾਉਣੀ ਪੈਣੀ ਸੀ।
ਹੂੰ
ਹੁਣ ਜਿਹੜਾ ਉਹਨੇ ਜੋ ਸ਼ਰਾਰਤ ਕਰਨਾ ਚਾਹੁੰਦੀ ਸੀ ਉਹਦੇ ਕਰਕੇ ਸਾਰੀਆਂ ਖਬਰਾਂ 'ਚ ਉਹ ਹਾਈਲਾਈਟ ਹੋ ਗਈ ਆ।
ਬਿਲਕੁਲ।
ਔਰ ਕੱਲਾ ਪੰਜਾਬ ਸੂਬੇ 'ਚ ਨਹੀਂ, ਇੰਡੀਆ ਭਰ 'ਚ ਚਰਚਾ ਬਣ ਗਈ ਕਿ ਆਖੇ ਕਿਉਂ ਜੀ ਡਿਲੇ ਕਿਉਂ ਹੋਈ ਆ ਫਿਲਮ, ਤਾਂ ਚਰਚਾ ਦਾ ਵਿਸ਼ਾ ਬਣ ਗਈ। ਔਰ ਦੂਜੀ ਗੱਲ ਹੈ, ਮੈਂ ਬੇਨਤੀ ਵੀ ਕਰਨਾ ਚਾਹੁੰਦਾ ਆਪਣੇ ਭਰਾਵਾਂ ਭੈਣਾਂ ਨੂੰ, ਹੁਣ ਤੁਸੀਂ ਇਸ ਚਾਅ 'ਚ ਨਾ ਚਲੇ ਜਾਈਓ ਦੇਖਣ ਕਿ ਅਸੀਂ ਜਾਣਾ ਜੀ ਦੇਖੀਏ ਕੀ ਕੱਟ ਤੇ ਕੀ ਡਿਲੇ ਆ।
ਠੀਕ ਹੈ, ਬਿਲਕੁਲ।
ਜੇ ਤੁਹਾਨੂੰ ਲੱਗਦਾ ਕਿ ਉਕਸਾਇਆ ਜਾ ਸਕਦਾ, ਸਾਡੀਆਂ ਭਾਵਨਾਵਾਂ ਨਾਲ ਖੇਡਿਆ ਹੋ ਸਕਦਾ, ਤਾਂ ਅਸਲੀ ਜਵਾਬ ਇਹੀ ਹੈ ਕਿ ਦੇਖਣ ਨਾ ਜਾਓ।
ਨਾ, ਬਿਲਕੁਲ।
ਅਸਲੀ ਜਵਾਬ ਤਾਂ ਇਹੀ ਹੈ ਨਾ ਕਿ ਜੇ ਤੁਸੀਂ ਸਾਨੂੰ ਪੰਜਾਬੀਆਂ ਨੂੰ ਅੱਤਵਾਦੀ ਕਹਿੰਦੇ ਆ, ਤੁਸੀਂ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕਿ ਜੀ ਇੱਥੇ ਉਗਰਵਾਦ ਫੈਲ ਰਿਹਾ ਆ, ਇੱਥੇ ਲੋਕੀ ਸੇਫ ਨਹੀਂ ਆ, ਫਿਰ ਅਸਲੀ ਜਵਾਬ ਤਾਂ ਬੀਬੀ ਨੂੰ ਇਹੀ ਆ ਕਿ ਨਾ ਦੇਖਣ ਜਾਓ ਜੇ ਤੁਸੀਂ ਖਿਜੇ ਆ।
ਬਿਲਕੁਲ। ਹੂੰ
ਹੁਣ ਇਸ ਚੱਕਰ 'ਚ ਨਾ ਸਾਰੇ ਉੱਠ ਕੇ ਚੱਲ ਜਾਈਏ ਕਿ ਦੇਖੀਏ ਸੀ ਇਹਨੇ ਕੀ ਕੱਟ ਲਏ ਆ, ਫਿਰ ਤਾਂ ਬੀਬੀ ਦਾ ਜੋ ਕਰਨਾ ਚਾਹੁੰਦੀ ਸੀ ਹੋ ਹੀ ਜਾਣਾ।
ਬਿਲਕੁਲ।
ਜੀ ਇਜਾਜ਼ਤ ਲੈ ਲਈਏ ਫਿਰ ਆਪਾਂ?
ਜੀ ਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਪਰ ਸਿਆਸਤ ਪਤਾ ਕੀ ਚੀਜ਼ ਹੈ, ਹੋ ਸਕਦਾ ਕੱਲ ਨੂੰ ਇਹ ਕਿਸੇ ਪਾਰਟੀ ਦਾ ਮੈਂ ਆ ਜਾਵਾਂ, ਫਿਰ ਅਸੀਂ ਵੀ ਇੱਕ ਦੂਜੇ ਖਿਲਾਫ ਬੋਲਾਂਗੇ। ਰਾਤ ਨੂੰ ਕਹਿ ਦੂੰਗਾ ਸਾਬੀ ਤੂੰ ਤੇਰਾ ਧਿਆਨ ਨਾਲ ਬੋਲਿਆ ਕਰ ਓਏ, ਫਿਰ ਤੂੰ ਪਤਾ ਕਹਿਣਾ ਤੇਰੇ ਤੋਂ ਹੀ ਸਿੱਖਿਆ। ਤਾਂ ਸਿਆਸਤ ਆਹ ਚੀਜ਼ ਹੈ, ਬਚ ਕੇ ਰਹੋ, ਆਪਣਾ ਕੁੱਤਾ ਲੰਡਾ ਨਾ ਕਰਾ ਲਿਓ ਲੀਡਰਾਂ ਪਿੱਛੇ, ਕਿਉਂਕਿ ਇਹ ਨਹੀਂ ਫੇਰ ਮੁੜ ਕੇ ਕਹਿਣਾ ਆ ਜਾ ਤੂੰ ਮੇਰਾ ਭਰਾ ਆ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।